ਸੋ ਮੈਂ ਡਾਕਟਰ ਪਰਮਪ੍ਰੀਤ ਸਿੰਘ ਸੀਨੀਅਰ ਆਰਥੋਪੈਡਿਕ ਕੰਸਲਟੈਂਟ ਐਂਡ ਚੀਫ ਆਫ ਪੇਨ ਕਲੀਨਿਕ ਅਮਨਦੀਪ ਹਸਪੀਟਲ ਵੱਲੋਂ ਆਪ ਸਭ ਨੂੰ ਜਿਹੜਾ ਇਹਨੂੰ ਕਹਿੰਨਾ ਵੈਲਕਮ ਕਰਦਾ ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਵਿਸ਼ਾ ਹੈ ਉਹ ਇਹ ਹੈਗਾ ਕਿ ਅਸੀਂ ਇੱਥੇ ਅਮਨਦੀਪ ਹਸਪੀਟਲ ਵਿੱਚ ਜਿਹੜੀ ਪੇਨ ਕਲੀਨਿਕ ਹੈ ਉਹਦੇ ਵਿੱਚ ਇੱਕ ਮਾਈਲਸਟੋਨ ਅਚੀਵ ਕੀਤਾ ਹੈ ਅਸੀਂ 5000 ਜਿਹੜੇ ਕੇਸਿਸ ਕਰ ਚੁੱਕੇ ਹਾਂ ਜਿਹਦੇ ਵਿੱਚ ਕਿ ਪੀਆਰਪੀ ਐਂਡ ਆਰਐਫਏ ਬੋਥ ਕੰਬਾਈਨਡ ਅਸੀਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਅਤੇ ਇਸ ਦੇ ਨਾਲ ਨਾਲ ਹੀ ਜਿਹੜਾ ਹੈਗਾ ਅਸੀਂ ਆਰਐਫਏ ਜਿਹੜੀ ਇੱਕ ਮੋਡੈਲਿਟੀ ਯੂਜ਼ ਕਰਦੇ ਹਾਂ ਇਹਦੇ ਉੱਪਰ ਇੱਕ ਇੰਟਰਨੈਸ਼ਨਲ ਮੈਡੀਕਲ ਜਰਨਲ ਦੇ ਵਿੱਚ ਇਹਦਾ ਆਪਣਾ ਰਿਸਰਚ ਵਰਕ ਜਿਹੜਾ ਹੈਗਾ ਉਹ ਅਸੀਂ ਪਬਲਿਸ਼ ਕਰਵਾਇਆ ਹੈਗਾ ਉਹ ਪਬਲਿਸ਼ ਉਹਦੀ ਪਬਲੀਕੇਸ਼ਨ ਹੋਈ ਹੈ ਸੋ ਉਹਨੂੰ ਵੀ ਆਪਾਂ ਸੈਲੀਬ੍ਰੇਟ ਕਰਨ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਇੰਡੀਆ ਤੋਂ ਇਸ ਕਿਸਮ ਦਾ ਫਰਸਟ ਟਾਈਮ ਰਿਸਰਚ ਵਰਕ ਹੈਗਾ ਇੰਨੇ ਵੱਡੇ ਨੰਬਰ ਆਫ ਕੇਸਿਸ ਵਿੱਚ ਜਿਹੜਾ ਕਿ ਅਸੀਂ ਇੰਟਰਨੈਸ਼ਨਲ ਮੈਡੀਕਲ ਜਰਨਲ ਦੇ ਵਿੱਚ ਡਾਕੂਮੈਂਟ ਕਰ ਪਏ ਆ ਸੋ ਦੋਸਤੋ ਮੇਰੇ ਨਾਲ ਡਾਕਟਰ ਸੁਆਗਤੇਸ਼ ਬਸਤੀਆ ਬੈਠੇ ਆ ਇਹ ਆਰਥੋਪੈਡਿਕ ਸਰਜਨ ਨੇ ਐਂਡ ਇਹ ਸੀਈਓ ਨੇ ਐਲੀਵिएट ਪੇਨ ਕਲੀਨਿਕਸ ਬੰਗਲੌਰ ਤੋਂ ਸੋ 2021 ਦੇ ਵਿੱਚ ਜਿਹੜਾ ਹੈਗਾ ਅਸੀਂ ਰਲ ਕੇ ਅਮਨਦੀਪ ਐਲੀਵिएट ਪੇਨ ਕਲੀਨਿਕ ਦੀ ਸ਼ੁਰੂਆਤ ਕੀਤੀ ਸੀ ਇਸ ਹਸਪੀਟਲ ਦੇ ਵਿੱਚ ਐਂਡ ਹੌਲੀ ਹੌਲੀ ਜਿਹੜੇ ਅਮਨਦੀਪ ਹਸਪੀਟਲਸ ਗਰੁੱਪ ਦੇ ਹਸਪੀਟਲਸ ਹੋਰ ਨੇ ਜਿਸ ਤਰ੍ਹਾਂ ਕਿ ਤਰਨਤਾਰਨ ਫਿਰੋਜ਼ਪੁਰ ਜੰਮੂ ਸ਼੍ਰੀਨਗਰ ਪਠਾਨਕੋਟ ਉਹਨਾਂ ਸਾਰਿਆਂ ਦੇ ਵਿੱਚ ਵੀ ਜਿਹੜਾ ਹੈਗਾ ਨਾਨ ਸਰਜਿਕਲ ਪੇਨ ਮੈਨੇਜਮੈਂਟ ਦਾ ਕੰਮ ਜਿਹੜਾ ਹੈਗਾ ਹੁਣ ਦੀ ਡੇਟ ਵਿੱਚ ਹੋ ਰਿਹਾ ਹੈ ਤੇ ਸਾਰੀਆਂ ਲੇਟੈਸਟ ਮੋਡੈਲਿਟੀਆਂ ਜਿਹੜੀਆਂ ਅਸੀਂ ਯੂਜ਼ ਕਰ ਰਹੇ ਹਾਂ ਇਹ ਸਾਰੀਆਂ ਐਸ ਪਰ ਦਾ ਗਲੋਬਲ ਸਟੈਂਡਰਡਸ ਯੂਜ਼ ਹੋ ਰਹੀਆਂ ਸੋ ਇਸ ਚੀਜ਼ ਨੂੰ ਹੋਰ ਮੈਂ ਡਾਕਟਰ ਸੁਖਤੇਸ਼ ਨੂੰ ਰਿਕਵੈਸਟ ਕਰਦਾ ਹਾਂ ਕਿ ਤੁਹਾਨੂੰ ਇਹਦੇ ਬਾਰੇ ਇਹ ਵੀ ਥੋੜੀ ਜਾਣਕਾਰੀ ਦਿਓ ਹੁਣ ਤੱਕ ਕਿੰਨੀ ਪ੍ਰਾਪਤੀ ਮਿਲ ਚੁੱਕੀ ਹੈ ਅਸੀਂ ਹੁਣ ਤੱਕ ਜੀ ਮੋਰ ਥੈਨ 5000 ਜਿਹੜੇ ਕੇਸਸ ਹੈਗੇ ਆ ਉਹ ਇੱਥੇ ਜਿਹੜੇ ਕੰਪਲੀਟ ਕਰ ਚੁੱਕੇ ਆ ਤੇ ਰੀਸੈਂਟਲੀ ਜਿਹੜਾ ਇਹਦੇ ਤੇ ਅਸੀਂ ਰਿਸਰਚ ਵਗੈਰਾ ਵੀ ਆਪਣੀ ਸਬਮਿਟ ਕੀਤੀ ਹੈ ਰਿਸਪੌਂਸ ਬਹੁਤ ਅੱਛਾ ਹੈ ਜੀ ਸੋ ਇਹ ਇੱਕ ਮੈਡੀਕਲ ਰਿਸਰਚ ਦੇ ਨਾਲ ਵੀ ਜੁੜਿਆ ਹੋਇਆ ਵਿਸ਼ਾ ਹੈ ਇਹਦੇ ਨਾਲ ਪੇਸ਼ੈਂਟਸ ਨੂੰ ਵੀ ਬੈਨੀਫਿਟ ਮਿਲਦਾ ਅਸੀਂ ਫਰਜ਼ ਕਰ ਲਈਏ ਕਿ ਨਾਨ ਸਰਜਿਕਲ ਮੈਥਡਸ ਦੀ ਜੇ ਗੱਲ ਕਰੀਏ ਕਿ ਬਿਨਾ ਆਪਰੇਸ਼ਨ ਤੋਂ ਵੀ ਕਰਦੇ ਆ ਇਹਨੂੰ ਯੂਜ਼ ਐਂਡ ਅਸੀਂ ਆਪਣੇ ਜਿਹੜੇ ਪੇਸ਼ੈਂਟਸ ਦੀਆਂ ਸਰਜਰੀਜ਼ ਕੀਤੀਆਂ ਅਸੀਂ ਉਹਨਾਂ ਦੇ ਵਿੱਚ ਵੀ ਇਸ ਨੂੰ ਹੋਣ ਦੇ ਵਿੱਚ ਲਿਆਂਦਾ ਇਸਤੇਮਾਲ ਵਿੱਚ ਲਿਆਂਦਾ ਤੇ ਉਹਨਾਂ ਨਾਲ ਵੀ ਸਾਨੂੰ ਸਾਡੇ ਮਰੀਜ਼ਾਂ ਨੂੰ ਵੀ ਜਿਹੜਾ ਕਾਫੀ ਫਾਇਦਾ ਮਿਲਿਆ ਡਾਕਟਰ ਪੀ ਆਰ ਕੀ ਆਰਥਿਕ ਕੀ ਚੀਜ਼ ਹੈ ਲੋਕ ਵਿਸ਼ਵਾਸ ਕਰਦੇ ਕਿ ਇਸ ਨੂੰ ਸਰਦੀ ਨੂੰ ਲੈ ਕੇ ਜਾਂ ਇਹ ਡਾਕੂਮੈਂਟਡ ਐਵਿਡੈਂਸ ਬੇਸ ਚੀਜ਼ ਹੈ ਜੀ ਮੈਡੀਕਲ ਸਾਇੰਸ ਦੇ ਵਿੱਚ ਸੋ ਤੁਹਾਨੂੰ ਸਮਝਣ ਦੀ ਗੱਲ ਇਹ ਹੈ ਕਿ ਇਹਦਾ ਇਸਤੇਮਾਲ ਕਿਸ ਵਿੱਚ ਕੀਤਾ ਜਾ ਸਕਦਾ ਹੈ ਕਿਸ ਵਿੱਚ ਨਹੀਂ ਕੀਤਾ ਜਾ ਸਕਦਾ ਹੈ ਸੋ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਪੇਸ਼IENTS ਨੂੰ ਇੰਡੀਕੇਸ਼ਨਸ ਕਿ ਵੈਦਰ ਇਸ ਮਰੀਜ਼ ਨੂੰ ਇਸ ਚੀਜ਼ ਦੀ ਲੋੜ ਜਾਂ ਜ਼ਰੂਰਤ ਹੈ ਜਾਂ ਨਹੀਂ ਹੈ ਉਹ ਸਾਰੀ ਚੀਜ਼ ਡਾਕੂਮੈਂਟ ਕਰਕੇ ਹੀ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ ਤਾਂ ਕਿ ਇਹਦੇ ਰਿਜ਼ਲਟ ਵਧੀਆ ਆ ਸਕਣ ਆਦਰਵਾਇਜ਼ ਇਹਦੇ ਰਿਜ਼ਲਟਸ ਨਹੀਂ ਆ ਸਕਣ ਸਰ ਇਹ ਕਿੰਨੇ ਟਾਈਮ ਤੋਂ ਚੱਲ ਰਿਹਾ ਮਦੋ ਕਿਦੋਂ ਨਾਲ ਸਟਾਰਟ ਹੋਇਆ ਕਿ ਮੁਦਕ ਕਿੰਨੇ ਟੋਟਲ ਹੋ ਗਏ ਇਹ ਬਾਤ ਲੈ ਜਾਈਏ ਕਿਦੋਂ ਤੋਂ ਸਟਾਰਟਿੰਗ ਕੀਤੀ ਦੀ ਅਸੀਂ 2021 ਦੇ ਵਿੱਚ ਜਿਹੜਾ ਹੈਗਾ ਇਨੂੰ ਇਹਦੀ ਇਨੌਗੁਰੇਸ਼ਨ ਕੀਤੀ ਸੀਗੀ ਡਾਕਟਰ ਸਵਾਗਤੇ ਸ਼ੋਦੋਂ ਵੀ ਇਹਨਾਂ ਦੀ ਟੀਮ ਅਤੇ ਅਸੀਂ ਇੱਥੇ ਮਿਲ ਕੇ ਆ 2021 ਦੇ ਵਿੱਚ ਇਹਨੂੰ ਜਿਹੜਾ ਹੈਗਾ ਹੋਂਦ ਚ ਲਿਆਂਦਾ ਸੀਗਾ ਤੇ ਟੈਕਨੀਕਲ ਕੋਲਾਬੋਰੇਸ਼ਨਸ ਦੇ ਨਾਲ ਕਰਦੇ ਕਰਦੇ ਹੁਣ ਅਸੀਂ 2025 ਦੇ ਵਿੱਚ ਵੀ ਅਸੀਂ ਇਕੱਠੇ ਜਿਹੜਾ ਇਸ ਨੂੰ ਗਾਂਵ ਵੀ ਲੈ ਕੇ ਜਾ ਰਹੇ ਹਾਂ ਸਰ ਇਹਦਾ ਫੁੱਲ ਫਾਰਮ ਕੀ ਹੈ ਪੀ ਆਰ ਪੀ ਦੀ ਫੁੱਲ ਫਾਰਮ ਕੀ ਜੀ ਮੈਂ ਆਪਕੋ ਸਮਝਾਤਾ ਹੂੰ ਪਹਿਲੇ ਮੈਂ ਥੋੜਾ ਆਪਕੋ ਬੈਕਗ੍ਰਾਉਂਡ ਦੇਤਾ ਹੂੰ ਜਿਸसे ਆਪਕੋ ਜੋ ਟੇਕਿੰਗ ਫਰੋਮ ਵੇਬ ਡਾਕਟਰ ਪਰਮਪ੍ਰੀਤ ਹੈਜ਼ ਯੂ نو ਲੈਫਟ ਆਫ पहले तो फर्स्ट ऑफ ऑल आई वांट टू कॉन्ग्रेचुलेट द होल टीम हमारा जो जॉइंट वेंचर है ये अमनदीप अलीबेट पेन मैनेजमेंट तीन साल में हमने 5000 प्रोसीजर्स और लोगों को पॉजिटिवली टच किया है ये एक सिग्निफिकेंट अचीवमेंट इन इट है अब जैसे आप पूछ रहे थे फर्स्ट ये लोगों को समझना बहुत ज़रूरी है कि पेन मैनेजमेंट का एप्लीकेशन किधर होता है ठीक है सर्जरी के बारे में सबको पता है बट आपको समझाने के लिए पेन क्रॉनिक पेन हर घर में एक इंसान क्रॉनिक पेन से सफ़र कर रहा है भले ही वो क्रोनिक फुट एंड एंकल पेन हो घुटने का पेन हो कंधे का पेन हो सो so, जब ये क्रोनिक पेन होना शुरू होता है और जो क्रोनिक कंडीशन का लास्ट स्टेज है जहाँ पे जनरली सर्जरी की ज़रूरत पड़ती है वो जो जर्नी है जब पेशेंट का प्रॉब्लम शुरू होता है जब वो लेट थर्टीज या अर्ली फोर्टीज में है और जब तक वो सर्जरी के लिए ठीक होता है जब तक जब जब तक वो सर्जिकली इंडिकेटेड होता है फिफ्टी फाइव सिक्सटी तक पहुँचते हुए उस दौरान भी हम बहुत कुछ कर सकते हैं वो सारी ट्रीटमेंट हम पेन मैनेजमेंट में करते हैं अब पीआरपी पी जो आप पूछ रहे थे उसका मतलब है प्लेटलेट रिच प्लाज्मा इसको हम लोग रीजेनरेटिव ट्रीटमेंट बोलते हैं रीजेनरेटिव ट्रीटमेंट और या बायोलॉजिकल ट्रीटमेंट ऑल्सो बोलते हैं पेशेंट का खुद का ब्लड लिया जाता है तीस अमेल, तीस अमेल से हम लोग हाई स्पीड करते हैं उसमें से प्लेटलेट्स निकाले जाते हैं तो सेम प्लेटलेट्स को लाइव एक्सरे और लाइव अल्ट्रासाउंड के यूज से हम लोग डिजायर्ड एरिया में इंजेक्ट करते हैं शोल्डर के इश्यूज़ हैं तो शोल्डर में किस टेंडन में इश्यू है शोल्डर जॉइंट में इश्यू है जहाँ पे भी प्रॉब्लम है उधर हम लोग इंजेक्ट करते हैं सो so इससे क्या होता है बॉडी जब आपको चोट लगती है तो बॉडी अपने आप हील होती है लेकिन कभी कभार वो हील नहीं होती चोट और वो क्रॉनिक बन जाती है वो अनहील जब हम लोग आपके प्लेटलेट्स उसी जगह पर डालते हैं तो बॉडी के जो नेचुरल हीलिंग है हम उसको स्टिमुलेट कर रहे हैं तो हम बाकी कुछ बाहर का कुछ नहीं कर रहे हैं हम बायोलॉजिकल ट्रीटमेंट में आपके ओन बॉडीज हीलिंग कैपेसिटी को यूज करके आपको बेटर कर रहे हैं सर इसके कोई साइड इफेक्ट भी है देखिए द ब्यूटी अबाउट पेन मैनेजमेंट की कम है अब पेन किलर आपने सुना होगा जब लोग ले लेते हैं बिना डॉक्टर के रिकमेंडेशन से किडनी खराब हो जाती है गैस्ट्रिक प्रॉब्लम हो जाती है कितनी और दिक्कत हो सकती है ये बायोलॉजिकल ट्रीटमेंट है

आप पहली सेटिंग में आपका सही होना शुरू हो जाएगा आपका डैमेज थोड़ा ज्यादा है तो आपके थोड़े ना दूसरे से, से, या सेटिंग से आएंगे सो so, इंसान की जो प्रॉब्लम है कितनी सिवियरिटी ऑफ द प्रॉब्लम है वो भी फर्क पड़ता है जो लोग अर्ली जितनी आप अर्ली एज में आए जिसको कोई चालीस साल का है उसको घुटना दर्द होना शुरू हुआ है या शोल्डर दर्द होना शुरू हुआ है थोड़ी सी प्रॉब्लम है ਉਹ ਬੈਸਟ ਚਾਂਸ ਹੈ ਕਿ ਕੁਕਲੀ రికవర్ ਹੋ ਜਾਏ ਜਿੰਨੀ ਜ਼ਿਆਦਾ ਪ੍ਰੋਬਲਮ ਹੋਤਾ ਥੋੜਾ ਜ਼ਿਆਦਾ ਟਾਈਮ ਲੱਗਦਾ ਹੈ ਜ਼ਿਆਦਾ ਸੈਸ਼ਨ ਡੀ ਕੀ ਕੀ ਟਾਈਮਿੰਗ ਹੈ ਆਪ ਦੇ ਯਾ ਜਿਹੜੀ ਪੇਨ ਕਲੀਨਿਕ ਦੀ ਆਪੀਡੀ ਹੈ ਜੇ ਉਹ ਡੇਲੀ ਇੱਥੇ ਹੋ ਰਹੀ ਹੈਗੀ ਆ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਸੋ ਡੇਲੀ ਬੇਸਿਸ ਤੇ ਅਸੀਂ ਪੇਸ਼ੈਂਟਸ ਨੂੰ ਇੱਥੇ ਦੇਖ ਰਹੇ ਹਾਂ ਸਕ੍ਰੀਨ ਕਰ ਰਹੇ ਹਾਂ ਅਤੇ ਜੇਕਰ ਉਹਨਾਂ ਨੂੰ ਪ੍ਰੋਸੀਜਰ ਵੀ ਕਰਾਉਣ ਦੀ ਜ਼ਰੂਰਤ ਹੈ ਤੇ ਉਹ ਵੀ ਸੇਮ ਡੇ ਹੀ ਹੋ ਰਿਹਾ ਇੱਕ ਚੀਜ਼ ਮੈਂ ਤੁਹਾਨੂੰ ਦਾਖਲ ਹੋਣ ਦੀ ਜ਼ਰੂਰਤ ਨਹੀਂ ਪੈਂਦੀ ਹਸਪੀਟਲ ਦੇ ਵਿੱਚ ਇਹ ਕੋਈ ਸਰਜਿਕਲ ਤਰੀਕੇ ਨਾਲ ਇਹਨੂੰ ਇਸਤੇਮਾਲ ਅਸੀਂ ਨਹੀਂ ਕਰ ਰਹੇ ਜੇਕਰ ਅਸੀਂ ਸਿਰਫ ਕ੍ਰੋਨਿਕ ਪੇਨ ਨੂੰ ਮੈਨੇਜ ਕਰਨ ਦੀ ਗੱਲ ਕਰੀਏ ਹੁਣ ਜੇਕਰ ਕਿਸੇ ਮਰੀਜ਼ ਦੇ ਸਰਜਰੀ ਹੋਣੀ ਹੈ ਉਹਦੀ ਗੋਡੇ ਇੰਨੇ ਜ਼ਿਆਦਾ ਜਾਂ ਚੂੜਾ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ ਤੋਂ ਉਹ ਮਰੀਜ਼ ਵਾਸਤੇ ਸਰਜਰੀ ਹੀ ਇੰਡੀਕੇਟਡ ਹੈ ਪਰ ਜਿਹੜੇ ਮਰੀਜ਼ ਦੀ ਸਰਜਰੀ ਨਹੀਂ ਹੋਣੀ ਉਹਦੀ ਹਜੇ ਕਹਿ ਲਓ ਕਿ ਬਿਮਾਰੀ ਜਿਹੜੀ ਹੈ ਸ਼ੁਰੂਆਤੀ ਦੌਰ ਦੇ ਵਿੱਚ ਹੈ 25 ਤੋਂ 50% ਤੱਕ ਡੈਮੇਜ ਹੈ ਤੇ ਕੀ ਅਸੀਂ ਉਹਨਾਂ ਮਰੀਜ਼ਾਂ ਦੀ ਸਿਰਫ ਖਾਣ ਵਾਲੀਆਂ ਗੋਲੀਆਂ ਦੇ ਕੇ ਜਾਂ ਦਵਾਈਆਂ ਦੇ ਕੇ ਉਹਦਾ ਨਹੀਂ ਠੀਕ ਕੀਤੀ ਜਾ ਸਕਦੀ ਸੋ ਇਹ ਜਿਹੜੀਆਂ ਮੋਡੈਲਿਟਰੀਜ਼ ਨੇ ਜਿਹੜੀਆਂ ਟ੍ਰੀਟਮੈਂਟ ਆਪਸ਼ਨਸ ਨੇ ਇਹ ਉਹਨਾਂ ਪੇਸ਼ੈਂਟਸ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਨੇ ਲਾਭਕਾਰੀ ਨੇ ਜਿਹੜੇ ਮਰੀਜ਼ਾਂ ਦੇ ਵਿੱਚ ਸ਼ੁਰੂਆਤੀ ਤੌਰ ਦੇ ਚੇਂਜਸ ਆਣੇ ਸ਼ੁਰੂ ਹੋ ਗਏ ਹਨ ਭਾਵੇਂ ਉਹ ਜਲਦੀ ਉਮਰ ਦੇ ਵਿੱਚ ਹੋ ਗਏ ਹਨ ਐਂਡ ਜੇਕਰ ਕਿਸੇ ਕਾਰਨ ਕਰਕੇ ਉਹਨਾਂ ਨੂੰ ਕੋਈ ਛੱਟ ਲੱਗੀ ਹੈ ਜਿਸ ਕਰਕੇ ਇੱਕ ਤੁਸੀਂ ਕਹਿ ਲੋਗੇ ਛੱਟ ਇੰਨੀ ਜ਼ਿਆਦਾ ਨਹੀਂ ਹੈ ਕਿ ਉਹ ਅ ਉਹਦਾ ਸਰਜਰੀ ਕੀਤੀ ਜਾ ਸਕੇ ਪਰ ਉਹ ਉਹਦੇ ਕਰਕੇ ਮਰੀਜ਼ ਨੂੰ ਪਰੇਸ਼ਾਨੀ ਅਤੇ ਦਿੱਕਤ ਵੀ ਆ ਰਹੀ ਹੈ ਸੋ ਇਹਨਾਂ ਮਰੀਜ਼ਾਂ ਵਾਸਤੇ ਜਿਹੜੀਆਂ ਮੋਡੈਲਿਟੀਆਂ ਨੇ ਸਾਰੀਆਂ ਬਹੁਤ ਫਾਇਦੇਮੰਦ ਹਨ ਸਰ ਕੋਸ ਦੀ ਗੱਲ ਕੀਤੀ ਖਰਚਾ ਕਿੰਨਾ ਘਾਜੇ ਆਏਗਾ ਅ ਦੇਖੋ ਕੋਸਟ ਵਾਈਜ਼ ਦੇ ਗੱਲ ਕਰੀਏ ਡਿਫਰੈਂਟ ਮੋਡੈਲਿਟੀਆਂ ਦੇ ਵੱਖਰੇ ਵੱਖਰੇ ਜਿਹੜਾ ਖਰਚਾ ਹੁੰਦਾ ਹੈ ਲੇਕਿਨ ਆਪਾਂ ਇਹ ਬਹੁਤੇ ਮਹਿੰਗੇ ਪ੍ਰੋਸੀਜਰ ਨਹੀਂ ਹੁੰਦੇ ਕਿਉਂਕਿ ਇਹਦੇ ਵਿੱਚ ਕੋਈ ਐਨਸਥੀਸੀਆ ਇਹ ਹੋਰ ਐਕਸਟਰਾ ਦਵਾਈਆਂ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ ਜੋ ਕਿ ਕਰਨਾ ਹੋਰ ਸਰਜਰੀਜ਼ ਵਿੱਚ ਪੈ ਸਕਦਾ ਹੈ ਸੋ ਉਹਦੇ ਮੁਕਾਬਲੇ ਜੇ ਗੱਲ ਕਰੀਏ ਤੇ ਤਕਰੀਬਨ 10 ਜਾਂ 15 ਪੈਸੇ ਦਾ ਖਰਚਾ ਹੁੰਦਾ ਸਰ ਪਿੰਡੂ ਖੇਤਰ ਦੇ ਵਿੱਚ ਜਿਆਦਾ ਪ੍ਰੋਬਲਮ ਦੀ ਲੋਕੀਅਰ ਨਹੀਂ ਹੁੰਦੀ ਤੇ ਬਹੁਤ ਠੀਕ ਗੱਲ ਕੀਤੀ ਤੁਸੀਂ ਕਿ ਇਹਦਾ ਪੇਨ ਕਲੀਨਿਕ ਦੇ ਨਾਲ ਸਾਨਾ ਸਾਡਾ ਜਿਹੜਾ ਲੋਕਾਂ ਨੂੰ ਐਜੂਕੇਟ ਕਰਨ ਦਾ ਵੀ ਇੱਕ ਮਕਸਦ ਹੈ ਤਾਂ ਕਿ ਲੋਕਾਂ ਨੂੰ ਉਹਨਾਂ ਦੀ ਪ੍ਰੋਬਲਮ ਤੋਂ ਜਾਣੂ ਕਰਵਾਇਆ ਜਾ ਸਕੇ ਕੀ ਅਸਲ ਵਿੱਚ ਤੁਹਾਨੂੰ ਕਿੰਨੀ ਕੁ ਪ੍ਰੋਬਲਮ ਹੈ ਅਤੇ ਇਹਦਾ ਸਹੀ ਕੀ ਇਲਾਜ ਹੋਣਾ ਚਾਹੀਦਾ ਹੈ ਕੀ ਉਹ ਮਰੀਜ਼ ਦੀ ਸਰਜਰੀ ਹੋਣੀ ਹੈ ਕੀ ਹਜੇ ਮਰੀਜ਼ ਦੇ ਗੋਡੇ ਜਾਂ ਚੂਲੇ ਜਾਂ ਹੋਰ ਕਿਸੇ ਵੀ ਜਿਹੜੇ ਜੋੜਾਂ ਦੇ ਵਿੱਚ ਇੰਨੀ ਪ੍ਰੋਬਲਮ ਵੱਧ ਗਈ ਹੈ ਕਿ ਉਹ ਬਿਨਾਂ ਸਰਜਰੀ ਤੋਂ ਨਹੀਂ ਠੀਕ ਹੋ ਸਕਦਾ ਤੇ ਉਹਨੂੰ ਉਸ ਚੀਜ਼ ਬਾਰੇ ਜਾਣਕਾਰੀ ਦਿੱਤੀ ਜਾਵੇ ਉਹਨੂੰ ਸਮਝਾਇਆ ਜਾਵੇ ਗਾਈਡ ਕੀਤਾ ਜਾਵੇ ਤਾਂ ਕਿ ਉਹ ਆਪ ਦਾ ਠੀਕ ਟਰੀਟਮੈਂਟ ਕਰਾ ਸਕੇ ਐਂਡ ਅਗਰ ਉਸ ਮਰੀਜ਼ ਨੂੰ ਹਜੇ ਸਰਜਰੀ ਦੀ ਜ਼ਰੂਰਤ ਨਹੀਂ ਹੈ ਦੀ ਸ਼ੁਰੂਆਤੀ ਹੈ ਤੇ ਉਹਨੂੰ ਠੀਕ ਕੀਤਾ ਜਾ ਸਕਦਾ ਹੈ ਉਹਦੀ ਜਿਹੜੀ ਡਿਜ਼ੀਜ਼ ਪ੍ਰੋਗਰੈਸ਼ਨ ਨੂੰ ਅਰੈਸਟ ਕੀਤਾ ਜਾ ਸਕਦਾ ਹੈ ਉਹਦੀ ਰਫਤਾਰ ਰੋਕੀ ਜਾ ਸਕਦੀ ਹੈ ਸੋ ਉਸ ਚੀਜ਼ ਵਾਸਤੇ ਵੀ ਅਵੇਅਰਨੈਸ ਵਾਸਤੇ ਜਿਹੜਾ ਪੇਨ ਕਲੀਨਿਕ ਹੈ ਉਹ ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਦਾ ਜਿਹੜਾ ਸਾਧਨ ਬਣ ਸਕਦਾ ਹੈ ਸੋ ਲੈਟੀ ਸਰਜਰੀਸ ਹੈ ਇੰਸ਼ੋਰੈਂਸ ਵੀ ਕਵਰ ਹੋਦੀ ਹੈ ਸਾਰੇ ਹਜੀ ਹਾਂ ਕੁਝ ਪ੍ਰੋਸੀਜਰਸ ਜਿਹੜੇ ਹਨ ਉਹ ਇੰਸ਼ੋਰੈਂਸ ਦੇ ਵਿੱਚ ਵੀ ਇਹ ਕਵਰਡ ਹੋ ਰਹੇ ਹਨ ਸੋ ਕੁਝ ਹਜੇ ਜਿਹੜੇ ਹੋਰ ਨੇ ਉਹ ਹੌਲੀ ਹੌਲੀ ਬਿਕੋਜ਼ ਜਿਸ ਤਰ੍ਹਾਂ ਜਿਸ ਤਰ੍ਹਾਂ ਅਵੇਅਰਨੈਸ ਆ ਰਹੀ ਹੈ ਉਸ ਤਰ੍ਹਾਂ ਉਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੋਡੈਲਿਟੀਆਂ ਮੈਨੂੰ ਲੱਗਦਾ ਉਹਨਾਂ ਵਾਲੇ ਟਾਈਮ ਚ ਕਵਰ ਹੋ ਜਾਣੀਆਂ ਚਾਹੀਦੀਆਂ ਹਨ ਅਮਨਦੀਪ ਹਸਪੀਟਲ ਦੇ ਸਾਥ ਸੇ ਕਿਹੋ ਜਿਹਾ ਐਕਸਪੀਰੀਅੰਸ ਦੇਖਣ ਨੂੰ ਮਿਲਿਆ ਪੰਜਾਬ ਦੇ ਜੀ ਸੋ ਮੈਂ ਕਹਾਂਗਾ ਕਿ ਬਹੁਤ ਹੀ ਬਹੁਤ ਹੀ ਸੁਨਹਿਰਾ ਐਕਸਪੀਰੀਅੰਸ ਰਹਾ ਹੈ ਇਨ ਟਰਮਸ ਆਫ ਜੋ ਟੀਮਸ ਕੇ ਸਾਥ ਹਮਨੇ ਕੰਮ ਕੀਤਾ ਹੈ ਡਾਕਟਰ ਪਰਮਪ੍ਰੀਤ एंड अंडर द गाइडेंस ऑफ द ग्रेट डॉक्टर अवतार सिंह एंड डॉक्टर शिबास सिंह एज वेल सो देव गिवन अस यू नो अ वेरी गुड प्लेटफॉर्म उन्होंने बहुत अच्छा प्लेटफॉर्म दिया है और हमारा जो है सोचने का तरीका सेम था देखिए पंजाब में ऐसा कुछ पहले किया नहीं गया था और इतने सारे लोग क्रॉनिक पेन में सफ़र कर रहे हैं और जबकि अमनदीप ग्रुप वन ऑफ द मोस्ट रिनाउंड ऑर्थोपेडिकू नो चेन ऑफ हॉस्पिटल्स है सो यहाँ पे बहुत सारे पेन वाले पेशेंट्स भी आ रहे हैं और जो लोग जैसे डॉक्टर परम ने कहा कि वो लोग अभी सर्जरी के लिए फिट नहीं है या फिर अभी इंडिकेटेड नहीं है सर्जरी के लिए सो so, धीरे धीरे हमने इस एसोसिएशन के जरिए बहुत अवेयरनेस फैलाने की कोशिश की है और आई थिंक हमने यू नो राइट वे और बहुत लोगों को हमने मतलब यू नो ट्रीटमेंट से हेल्प करके अलोंग विद दैट सी एक चीज है कि क्रॉनिक पेन में सिर्फ ये नहीं है कि इंजेक्शन डाल दिया और पेशेंट को छोड़ दिया एक मल्टीडिसिप्लिनरी अप्रोच हमने अमनदीप की टीम के साथ डेवलप करने की कोशिश की है उसका मतलब ये है आप इंजेक्शन ले रहे हैं उसके साथ आप हम आपको दो तीन हफ्ता फिजियोथेरेपी भी कराएंगे अगर आपका वजन ज्यादा है तो हम वजन कम करने के लिए भी न्यूट्रिशनिस्ट के साथ काम करेंगे सो हर एस्पेक्ट को टच करके हम ट्रीटमेंट करते हैं

ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਜੋੜਾਂ ਦੇ ਖਰਾਬ ਹੋਣ ਦੀ ਕੇਸਿਸ ਨੇ ਉਹ ਕਾਫੀ ਜ਼ਿਆਦਾ ਨੇ ਉਹਦਾ ਕਾਰਨ ਸੈਡੈਂਟਰੀ ਲਾਈਫ ਸਟਾਈਲ ਆ ਹੋਰ ਜਿਹੜੀਆਂ ਡਿਜ਼ੀਜ਼ਸ ਨੇ ਜਿਵੇਂ ਕਿ ਥਾਇਰਾਇਡ ਹੋ ਗਿਆ ਡਾਇਬੀਟਿਸ ਹੋ ਗਈ ਹਾਈਪਰ ਟੈਨਸ਼ਨ ਹੋ ਗਈ ਜਾਂ ਹੋਰ ਕਈ ਬਲੱਡ ਡਿਸਆਰਡਰਸ ਹੁੰਦੇ ਨੇ ਕਈ ਕਿਸਮ ਦੇ ਗੈਰਠੀ ਹੁੰਦੇ ਨੇ ਸੋ ਤੁਸੀਂ ਵੀ ਆਪਣੇ ਰੋਜ਼ਮਰਾਂ ਚ ਦੇਖਦੇ ਹੋਵੋਗੇ ਕਿ ਤਕਰੀਬਨ ਤਕਰੀਬਨ 40 ਸਾਲ ਸ਼ੁਰੂ ਹੁੰਦੇ ਹੁੰਦੇ ਸਾਡੇ ਕੋਲ ਪੇਸ਼ੈਂਟਸ ਆ ਜਾਂਦੇ ਨੇ ਜਿਨ੍ਹਾਂ ਦੇ ਗੋਡੇ ਜਾਂ ਜਿਨ੍ਹਾਂ ਦੇ ਹੋਰ ਜੋੜ ਡੈਮੇਜ ਹੋਣੇ ਸਟਾਰਟ ਹੋ ਗਏ ਹੁੰਦੇ ਹਨ ਅਤੇ ਕਈਆਂ ਦੇ ਬਹੁਤ ਐਗਰੈਸਿਵਲੀ ਬਹੁਤ ਸਵਿਅਰ ਵੀ ਹੋ ਗਏ ਹੁੰਦੇ ਹਨ ਸੋ ਇਹ ਚੀਜ਼ਾਂ ਡੈਮੋਗ੍ਰਾਫਿਕਲੀ ਐਂਡ ਪੇਸ਼ੈਂਟ ਫੈਕਟਰ ਵਾਈਜ਼ ਵੀ ਬਹੁਤ ਡਿਪੈਂਡ ਕਰਦੀਆਂ ਹਨ ਕਿ ਹੁਣ ਇਹ ਵੀ ਦੇਖਿਆ ਗਿਆ ਹੈ ਕਿ 30 ਸਾਲ ਦੀ ਉਮਰ ਦੇ ਵਿੱਚ ਹੀ ਜਿਹੜੇ ਸਾਡੇ ਕੋਲ ਪੇਸ਼ੈਂਟਸ ਆ ਰਹੇ ਨੇ ਉਹਨਾਂ ਦੇ ਜੋੜਾਂ ਦੇ ਵਿੱਚ ਦਰਦਾਂ ਸ਼ੁਰੂ ਹੋਣ ਲੱਗ ਪਈਆਂ ਜੋ ਕਿ ਅੱਜ ਤੋਂ 10-15 ਸਾਲ ਪਹਿਲੇ ਸ਼ਾਇਦ ਨਹੀਂ ਸਨ ਸੋ ਇਹ ਦਾਸਪਾਣਾ ਕੇ ਸਾਡੇ ਏਰੀਆ ਦੇ ਵਿੱਚ ਕਿੰਨੀ ਪ੍ਰੋਬਲਮ ਇਸ ਦਾ ਅੰਦਾਜ਼ਾ ਇਸ ਗੱਲ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਹੁਣ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਹੀ ਹੈ ਇਹਦੇ ਨੰਬਰ ਆਫ ਕੇਸਿਸ ਇਨਕਰੀਜ਼ ਹੋ ਗਏ ਹਨ ਐਂਡ ਓਪੀਡੀਜ਼ ਦੇ ਵਿੱਚ ਜਿਹੜੇ ਆਰਥੋਪੈਡਿਕ ਸਰਜਨ ਦੇ ਕੋਲ ਡਾਕ ਜਿਹੜੇ ਪੇਸ਼ੈਂਟਸ ਦਿਖਾ ਰਹੇ ਹਨ 30 30 35 ਏਜ ਦੇ ਵਿੱਚ ਵੀ ਜਿਹੜੇ ਸਾਡੇ ਕੋਲ ਪੇਸ਼ੈਂਟਸ ਆਣੇ ਸ਼ੁਰੂ ਹੋ ਗਏ ਹਨ ਜਿਨ੍ਹਾਂ ਨੂੰ ਕੇ ਆਰਥਰਾਇਟਸ ਸੰਬੰਧੀ ਜਾਂ ਕਿਸੇ ਹੋਰ ਜੋੜ ਸੰਬੰਧੀ ਦਰਦਾਂ ਦੀਆਂ ਮੁਸ਼ਕਲਾਂ ਰਹਿ ਰਹੀਆਂ ਹਨ Thank you. Thank, you. thank you sir thank you sir thank you thank you, thank you. Thank you.